ਤੁਸੀਂ ਵੇਖ ਰਹੇ ਹੋ Liberal TV muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡਣੀ ਹੀ ਪੈਣੀ ਹੈ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤਾਂ ਗਈ। ਪੰਥਕ ਹਵਾਲਿਆਂ ਨਾਲ ਇਹ ਪੂਰੀ ਗੰਭੀਰ ਖਬਰ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਐਲਾਨੇ ਗਏ ਤਨਖਾਹੀਆ ਵਿਅਕਤੀ ਨੂੰ ਅਕਾਲੀ ਦਲ ਦੇ ਵਿੱਚ ਕਿਸੇ ਰੁਤਬੇ ਤੇ ਰਹਿਣ ਦਾ ਕੋਈ ਹੱਕ ਹੀ ਨਹੀਂ। ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ। ਜਿਹੜਾ ਜਥੇਦਾਰ ਸਾਹਿਬਾਨ ਨੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦਾ ਫੈਸਲਾ ਸੁਣਾਇਆ ਸੀ ਕਿ 15 ਦਿਨਾਂ ਦੇ ਵਿੱਚ ਵਿੱਚ 2007 ਤੋਂ ਲੈ ਕੇ 2017 ਤੱਕ ਦੇ ਵਿੱਚ ਬਾਦਲ ਸਰਕਾਰ, ਅਕਾਲੀ ਸਰਕਾਰ, ਅਕਾਲੀ ਭਾਜਪਾ ਸਰਕਾਰ ਦੇ ਵਿੱਚ ਸਿੱਖ ਮੰਤਰੀ ਜਿਹੜੇ ਰਹੇ ਨੇ, ਉਹ ਆਪਣਾ ਸਪਸ਼ਟੀਕਰਨ ਦੇਣ। ਉਹ ਸੁਖਬੀਰ ਬਾਦਲ ਲਈ ਨਹੀਂ ਸੀ 15 ਦਿਨ, ਉਹ ਉਹਨਾਂ ਮੰਤਰੀਆਂ ਲਈ ਸੀ ਜਿਨ੍ਹਾਂ ਨੂੰ ਤਲਬ ਨਹੀਂ ਕੀਤਾ ਗਿਆ ਜੇ, ਉਹਨਾਂ ਨੇ ਸਪਸ਼ਟੀਕਰਨ ਦੇਣਾ। ਸੁਖਬੀਰ ਸਿੰਘ ਬਾਦਲ ਨੂੰ ਤਾਂ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ ਹੈ। ਸੋ ਤਨਖਾਹੀਆ ਕਰਾਰ ਦਿੱਤਾ ਵਿਅਕਤੀ ਕਿਸੇ ਅਹੁਦੇ ਤੇ ਰਹਿਣ ਦਾ ਹੱਕਦਾਰ ਨਹੀਂ, ਉਹਨਾਂ ਨੂੰ ਖੁਦ ਅਹੁਦਾ ਛੱਡ ਦੇਣਾ ਚਾਹੀਦਾ, ਨਹੀਂ ਤਾਂ ਜਾਣਾ ਤੈਅ ਹੈ। ਕਹਿੰਦੇ ਸੁਖਬੀਰ ਬਾਦਲ ਉਹਨਾਂ ਦੀ ਪ੍ਰਧਾਨਗੀ ਜਾਣੀ ਤੈਅ ਹੈ। ਪਰ ਅੱਜ ਦੀ ਤਰੀਕ ਦੇ ਵਿੱਚ ਪਤਾ ਲੱਗ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੁਣ ਬਾਦਲ ਪਿੰਡ ਨੇ, ਉਹਨਾਂ ਨੇ ਆਪਣੀ ਹਵੇਲੀ ਦੇ ਬੂਹੇ ਭੇੜ ਲਏ ਨੇ, ਆਪਣੇ ਆਪ ਨੂੰ ਆਪਣੇ ਘਰ ਦੇ ਅੰਦਰ ਤੱਕ ਸੀਮਤ ਕਰ ਲਿਆ। ਉਹ ਲੀਡਰਾਂ ਨਾਲ, ਵਰਕਰਾਂ ਨਾਲ, ਸਲਾਹਕਾਰਾਂ ਨਾਲ, ਮੀਡੀਆ ਨਾਲ ਕਿਸੇ ਨਾਲ ਮੁਲਾਕਾਤ ਨਹੀਂ ਕਰ ਰਹੇ। ਆਉਂਦੇ 15 ਦਿਨ ਦੇ ਵਕਫੇ ਤੋਂ ਬਾਅਦ ਜਦੋਂ ਇਹ 17 ਜਿਨ੍ਹਾਂ ਦੀ ਚਿੱਠੀ ਕੱਢੀ ਅਕਾਲ ਤਖਤ ਸਾਹਿਬ ਤੋਂ ਕਿ ਆਹ 17 ਨੇ ਜਵਾਬ ਦੇਣਾ, ਜਿਨ੍ਹਾਂ ਚੋਂ 4 ਦੇ ਆਏ, ਮੇਸ਼ਿੰਦਰ ਗਰੇਵਾਲ ਦੇ ਆਏ, ਰਣੀਕੇ ਦੇ ਆਏ, ਸ਼ਰਨਜੀਤ ਢਿੱਲੋਂ ਦੇ ਆਏ, ਦਲਜੀਤ ਚੀਮਾ ਹੋਰੀ ਦੇ ਆਏ। ਇਹਨਾਂ ਚਾਰਾਂ ਤੋਂ ਇਲਾਵਾ ਜਿਹੜੇ ਬਾਕੀ 13 ਜਣੇ ਬਚਦੇ ਨੇ, ਉਹਨਾਂ 13 ਦੇ ਸਪਸ਼ਟੀਕਰਨ ਜਦੋਂ ਮਿਲ ਗਏ, ਉਹਨਾਂ 'ਚ ਮਨਪ੍ਰੀਤ ਬਾਦਲ ਵੀ ਹੈ, ਤ੍ਰਿਪਤਇੰਦਰ ਬਾਜਵਾ ਵੀ ਹੈ, ਬਿਕਰਮ ਮਜੀਠੀਆ ਵੀ ਹੈ, ਬੀਬੀ ਭੁਪਿੰਦਰਜੀਤ ਕੌਰ ਵੀ ਹੈ, ਜਗੀਰ ਕੌਰ ਵੀ ਹੈ, ਹੈ ਨਾ, ਸਿਕੰਦਰ ਸਿੰਘ ਮਲੂਕਾ ਵੀ ਹੈ, ਸੁਰਜੀਤ ਸਿੰਘ ਰੱਖੜਾ ਵੀ ਹੈ, ਹੈ ਨਾ। ਇਹ ਸਾਰੇ ਜਦੋਂ ਇਹ ਸਾਰੇ ਆਪਣਾ ਜਵਾਬ ਦੇ ਆਏ, ਉਸ ਤੋਂ ਬਾਅਦ ਸੁਖਬੀਰ ਬਾਦਲ ਨੂੰ ਤੈਅ ਤਰੀਕ ਤੇ ਤਲਬ ਕੀਤਾ ਜਾਏਗਾ। ਅਕਾਲ ਤਖਤ ਸਾਹਿਬ ਦੇ ਸਾਹਮਣੇ ਸੰਗਤ 'ਚ ਖਲੋ ਕੇ ਉਹਨਾਂ ਦੇ ਗੁਨਾਹਾਂ ਦੀ ਸੂਚੀ ਪੜ੍ਹੀ ਜਾਏਗੀ। ਉਸ ਤੋਂ ਬਾਅਦ ਤਨਖਾਹੀਆ ਕਰਾਰ ਦਿੱਤੇ ਜਾਣ ਦੇ ਹਵਾਲੇ ਨਾਲ ਤੈਅ ਧਾਰਮਿਕ ਸਜ਼ਾ ਦਾ ਫਰਮਾਨ ਸੁਣਾਇਆ ਜਾਏਗਾ ਤੇ ਉਸ ਤੋਂ ਬਾਅਦ ਫਿਰ ਉਹ ਧਾਰਮਿਕ ਸਜ਼ਾ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ, ਦੇਗ ਕਰਾਉਣ ਤੋਂ ਬਾਅਦ, ਆਪਣੀ ਮਾਫੀ ਮੰਗਣ ਤੋਂ ਬਾਅਦ ਉਹਨਾਂ ਨੂੰ ਮੁੜ ਕੇ ਮੁੱਖ ਧਾਰਾ 'ਚ ਸ਼ਾਮਲ ਕੀਤਾ ਜਾਏਗਾ। ਓਨੇ ਸਮੇਂ ਤੱਕ ਉਹ ਤਨਖਾਹੀਆ ਕਰਾਰ ਨੇ, ਉਹ ਹੱਕਦਾਰ ਨਹੀਂ ਹੈਗੇ ਕਿਸੇ ਅਹੁਦੇ, ਰੁਤਬੇ ਤੇ ਰਹਿਣ ਦੇ, ਖਾਸ ਕਰ ਅਕਾਲੀ ਦਲ 'ਚ ਤਾਂ ਬਿਲਕੁਲ। ਤੇ ਇਸ ਲਈ ਸੁਖਬੀਰ ਦੀ ਪ੍ਰਧਾਨਗੀ ਤਾਂ ਗਈ, ਪਰ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਉਚੇਚੇ ਤੌਰ ਤੇ ਪੰਥਕ ਧਿਰਾਂ ਨੂੰ, ਪੰਥਕ ਨੁਮਾਇੰਦਿਆਂ ਨੂੰ, ਖਾਸ ਕਰ ਅਕਾਲੀ ਦਲ ਦੇ ਚਾਹੇ ਸੁਖਬੀਰ ਵਾਲੇ ਪਾਸੇ ਨੇ ਚਾਹੇ ਬਾਗੀਆਂ ਵਾਲੇ ਪਾਸੇ ਨੇ, ਉਹਨਾਂ ਸਾਰੇ ਧੜਿਆਂ ਨੂੰ ਅਪੀਲ, ਦਲੀਲ, ਤਾੜਨਾ ਕੀਤੀ ਆ ਕਿ ਮਾਮਲਾ ਸਿੱਖ ਕੌਮ ਦੀ ਸਿਰਮੌਰ ਅਦਾਲਤ ਦੇ ਵਿੱਚ ਹੈ, ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਹਿੱਤ ਹੈ। ਇਸ ਲਈ ਇਸ ਪਹਿਲੂ ਤੇ ਕੋਈ ਟਿੱਪਣੀ, ਕੋਈ ਤੰਜ, ਕੋਈ ਮਿਹਣਾ, ਕੋਈ ਕਿਸੇ ਦੇ ਦੋਸ਼ਾਰੋਪਣ ਇਹ ਬੰਦ ਕਰ ਦਿਓ। ਇਸ ਪਹਿਲੂ ਤੇ ਕਿਸੇ ਨੇ ਵੀ ਕੋਈ ਗੱਲ ਨਹੀਂ ਕਹਿਣੀ, ਕਿਸੇ ਨੇ ਵੀ ਕੋਈ ਬਿਆਨ ਨਹੀਂ ਦੇਣਾ, ਕਿਸੇ ਨੇ ਕੋਈ ਟਿੱਪਣੀ ਨਹੀਂ ਕਰਨੀ ਜਦੋਂ ਤੱਕ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਹਿੱਤ ਹੈ। ਸੋ ਉਹਨਾਂ ਨੇ ਤਾੜਨਾ ਕੀਤੀ ਹੈ। ਉਮੀਦ ਕੀਤੀ ਜਾ ਰਹੀ ਕਿ ਇਹ ਤੋਂ ਬਾਅਦ ਮਾਮਲਾ ਠੰਡਾ ਹੋ ਜਾਏਗਾ।